ਸਕੀਮਾਂ ਅਤੇ ਯੋਜਨਾਵਾਂ ਦੇ ਵਿੱਚ ਛੱਬੀਵੀਂ ਸਕੀਮ ਹੈ ਜੀ ਦਰਪਣ, Digital Advancement of Rural Post Office for a New India। ਜਿਹੜੇ ਪਿੰਡਾਂ ਦੇ ਵਿੱਚ ਡਾਕ ਅਤੇ ਬੈਂਕਿੰਗ ਸੇਵਾ ਤੋਂ ਲੋਕ ਵੰਚਿਤ ਨੇ, ਉਹਨਾਂ ਨੂੰ ਇਹ ਸੇਵਾਵਾਂ ਮੁਹੱਈਆ ਕਰਵਾਉਣੀਆਂ। ਪੀ ਐਮ ਸ਼੍ਰੀ ਸਕੂਲ ਕੀ ਹੈ ਜੀ? ਜਿਹੜੀ ਨਵੀਂ ਨੀਤੀ ਆਈ ਆ, ਸਿੱਖਿਆ ਨੀਤੀ ਦੋ ਹਜ਼ਾਰ ਵੀਹ, ਉਹਦੇ ਵਿੱਚ ਇਹ ਪ੍ਰਯੋਗਸ਼ਾਲਾ ਦਾ ਕੰਮ ਕਰਨਗੇ ਇਹ ਸਕੂਲ। ਯੁਵਾ ਟੂ ਪੁਆਇੰਟ ਜ਼ੀਰੋ, ਇਹ ਬਹੁਤ ਇੰਪੋਰਟੈਂਟ ਆ ਜੀ। ਜਿਹੜੀ ਇਹ ਯੁਵਾ ਟੂ ਪੁਆਇੰਟ ਜ਼ੀਰੋ ਆ ਜੀ, ਇਹ ਸਰਕਾਰ ਦਾ ਇਨੀਸ਼ੀਏਟਿਵ ਇਹ ਆ ਕਿ ਜਿਹੜੇ ਨਵੇਂ ਵਿਦਿਆਰਥੀ ਨੇ ਉਹਨਾਂ ਨੂੰ ਰਿਸਰਚ ਵਾਲੇ ਫੀਲਡ ਵਿੱਚ ਲੈ ਕੇ ਜਾਣਾ। ਜੇਕਰ ਕੋਈ ਵਿਦਿਆਰਥੀ ਇਹਦੇ ਵਿੱਚ ਅਪਲਾਈ ਕਰਦਾ, ਉਹਦੀ ਉਮਰ ਘੱਟੋ ਘੱਟ ਤੀਹ ਸਾਲ ਤੋਂ ਵੱਧ ਨਾ ਹੋਵੇ, ਹਾਂਜੀ ਸੌਰੀ, ਤੀਹ ਸਾਲ ਤੋਂ ਉਹਦੀ ਉਮਰ ਵੱਧ ਨਾ ਹੋਵੇ। ਮੈਂਟਰਸ਼ਿਪ ਪ੍ਰੋਗਰਾਮ ਹੈ ਇੱਕ ਇਹ, ਇੱਕ ਤੁਹਾਨੂੰ ਗਾਈਡ ਮੁਹੱਈਆ ਕਰਵਾਇਆ ਜਾਂਦਾ ਜਿਹੜਾ ਕਿ ਵਿਦਿਆਰਥੀ ਤੋਂ ਰਿਸਰਚ ਵਰਕ ਕਰਵਾਉਂਦਾ। ਇਹਦੇ ਵਿੱਚ ਜਿਹੜੀ ਤਨਖਾਹ ਦਿੱਤੀ ਜਾਂਦੀ ਹੈ, ਉਹ ਦਿੱਤੀ ਜਾਂਦੀ ਜੀ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਮਹੀਨਾ। ਛੇ ਕੁ ਮਹੀਨੇ ਦਾ ਇਹ ਸਾਰਾ ਪ੍ਰੋਗਰਾਮ ਹੁੰਦਾ। ਇਹਦੇ ਵਿੱਚ ਕੋਈ ਵੀ ਵਿਦਿਆਰਥੀ ਜਿਹੜਾ ਪੜ੍ਹ ਰਿਹਾ, ਉਹ ਅਪਲਾਈ ਕਰ ਸਕਦਾ। ਤੁਸੀਂ ਵੀ ਕਰ ਸਕਦੇ ਹੋ ਜੇ ਕੋਈ ਇੰਟਰਸਟਿਡ ਹੋਵੇ ਤਾਂ। ਜੇਕਰ ਕਿਸੇ ਨੇ ਕਰਨਾ ਹੋਇਆ, ਇਹਦੇ ਇਹਦੀ ਇਹਦੇ ਬਾਰੇ YouTube ਉੱਪਰ ਹੋਰ ਵੀ ਵੀਡੀਓ ਪਈਆਂ ਹੋਣਗੀਆਂ, ਉੱਥੋਂ ਦੇਖ ਲਿਓ। ਜੇ ਨਹੀਂ, ਮਤਲਬ ਤੁਹਾਨੂੰ ਲੱਗਦਾ ਕਿ ਤੁਹਾਨੂੰ ਜਾਣਕਾਰੀ ਨਹੀਂ ਮਿਲੀ ਕਿਤੇ, ਤਾਂ ਮੈਨੂੰ ਤੁਸੀਂ ਦੱਸ ਦਿਓ, ਕਮੈਂਟ ਕਰ ਦਿਓ। ਬਹੁਤੇ ਕਮੈਂਟ ਨਾ ਕਰੋ, ਇੱਕ ਅੱਧਾ ਹੀ ਬਹੁਤ ਆ, ਉਹਨੂੰ ਲਾਈਕ ਵਗੈਰਾ ਕਰ ਦਿਓ ਕਮੈਂਟ ਨੂੰ ਇਕੱਲਾ। ਸਾਰੇ ਨਾਲ ਕਮੈਂਟ ਕਰਨ ਲੱਗ ਜਾਓ ਕਿ ਯੁਵਾ ਟੂ 'ਤੇ ਵੀਡੀਓ ਬਣਾਓ, ਸਿਰਫ ਇੱਕ ਕਮੈਂਟ ਬਹੁਤ ਆ, ਠੀਕ ਹੈ ਜੀ। ਉਹਦੇ ਫਿਰ ਮੈਂ ਇਹਦੇ ਬਾਰੇ ਤੁਹਾਨੂੰ ਜਿਹੜੀ ਪੂਰੀ ਜਾਣਕਾਰੀ ਇੱਕ ਵੀਡੀਓ ਦੇ ਰਾਹੀਂ ਦੇ ਦੇਵਾਂਗਾ, ਜੇ ਤੁਹਾਨੂੰ ਲੱਗਿਆ ਕਿ ਹਾਂਜੀ ਤੁਸੀਂ ਇਹਦੇ ਵਿੱਚ ਬਾਰੇ ਇੰਟਰਸਟਿਡ ਹੈਗੇ ਹੋ। ਹਾਂਜੀ, ਤੇ ਹਾਂਜੀ, ਯੁਵਾ ਟੂ ਕੀ ਹੈ ਜੀ? ਲੇਖਕ ਮੈਂਟਰਸ਼ਿਪ ਪ੍ਰੋਗਰਾਮ ਆ ਯੰਗ ਏਜ ਦੇ ਲੇਖਕਾਂ ਦੇ ਲਈ। ਅਗਲਾ ਜੀ ਨੈਸ਼ਨਲ ਸੁਪਰ ਕੰਪਿਊਟਿੰਗ ਪ੍ਰੋਗਰਾਮ ਆ ਜੀ, ਐਨ ਐਸ ਐਮ। ਰਾਸ਼ਟਰ ਵਿੱਚ ਸਵਦੇਸ਼ੀ ਸੁਪਰ ਕੰਪਿਊਟਿੰਗ ਤੰਤਰ ਨੂੰ ਸਥਾਪਿਤ ਕਰਨਾ। ਮਾਈਟੀ ਅਤੇ ਡੀ ਐਸ ਟੀ ਦੀ ਪਹਿਲ ਹੈ ਜੀ ਇਹ। ਸੀਡੈਕ ਅਤੇ ਆਈ I S C Bangalore ਦੇ ਵਿੱਚ ਦੀਆਂ ਕਾਰਜਕਾਰੀ ਏਜੰਸੀ ਨੇ। ਪੀ ਐਮ ਜੀ ਦਿਸ਼ਾ, ਪ੍ਰਧਾਨ ਮੰਤਰੀ ਗ੍ਰਾਮੀਣ ਡਿਜੀਟਲ ਸਾਖਰਤਾ ਅਭਿਆਨ, ਇਹ ਕੀ ਹੈ ਜੀ? ਹਰ ਇੱਕ ਪਰਿਵਾਰ ਦੇ ਵਿੱਚ ਇੱਕ ਵਿਅਕਤੀ ਨੂੰ ਡਿਜੀਟਲ ਰੂਪ ਵਿੱਚ ਸਿੱਖਿਅਤ ਕਰਨਾ। ਚੌਦਾਂ ਤੋਂ ਲੈ ਕੇ ਸੱਠ ਸਾਲ ਦੀ ਉਮਰ ਤੱਕ ਦਾ ਵਿਅਕਤੀ ਕੋਈ ਵੀ ਇਹਦੇ ਵਿੱਚ ਐਡਮਿਸ਼ਨ ਲੈ ਸਕਦਾ। ਇਹ ਕੋਰਸ ਪੰਜਾਬ ਦੇ ਜਿਹੜੇ ਰਾਜ ਨੇ, ਉਹ ਰਾਜ ਰਾਜ ਭਾਸ਼ਾਵਾਂ ਦੇ ਵਿੱਚ ਹੀ ਉਹਨੂੰ ਸਟੱਡੀ ਕਰਵਾਈ ਜਾਊਗੀ। ਵੀਹ ਘੰਟੇ ਦੀ ਸਟੱਡੀ ਆ, ਟੋਟਲ ਵੀਹ ਘੰਟੇ ਦੇ ਵਿੱਚ ਇਹ ਕੋਰਸ ਪੂਰਾ ਕਰਵਾ ਦਿੱਤਾ ਜਾਂਦਾ। ਦਸ ਦਿਨ ਤੋਂ ਲੈ ਕੇ ਤੀਹ ਦਿਨ ਦੇ ਵਿੱਚ ਵਿੱਚ ਇਹ ਪੂਰ ਜਿਹੜਾ ਕੋਰਸ ਆ ਉਹ ਕਰਵਾਇਆ ਜਾਂਦਾ, ਤਾਂ ਕਿ ਹਰ ਇੱਕ ਪਰਿਵਾਰ ਵਿੱਚ ਇੱਕ ਵਿਅਕਤੀ ਨੂੰ ਡਿਜੀਟਲ ਜਿਹੜੀ ਸਿੱਖਿਆ ਉਹ ਪ੍ਰਾਪਤ ਹੋਵੇ, ਤਾਂ ਕਿ ਉਹ ਡਿਜੀਟਲ ਜਿਹੜੇ ਅੱਜ ਕੱਲ੍ਹ ਕੰਮ ਹੋ ਰਹੇ ਨੇ ਉਹਨਾਂ ਵਿੱਚ ਪਰਿਵਾਰ ਨੂੰ ਯੋਗਦਾਨ ਦੇ ਸਕੇ।
Green Skill Development Programme G S D P, ਵਾਤਾਵਰਣ, ਜੰਗਲਾਂ ਅਤੇ ਜਲਵਾਯੂ ਪਰਿਵਰਤਨ ਵਿੱਚ ਜਿਹੜੇ ਤਕਨੀਕੀ ਗਿਆਨ ਰੱਖਦੇ ਨੇ, ਉਹਨਾਂ ਨੂੰ ਵਿਕਸਿਤ ਕਰਨਾ ਇਸ ਮੁਹਿੰਮ ਦਾ, ਇਸ ਯੋਜਨਾ ਦਾ ਉਦੇਸ਼ ਹੈ। Climate resilience building among farmers through crop residue management, ਜਿਹੜੇ ਜਲਵਾਯੂ ਪਰਿਵਰਤਨ ਵਿੱਚ ਮਾੜੇ ਪ੍ਰਭਾਵ ਨੇ, ਭਾਵੇਂ ਉਹ ਪਰਾਲੀ ਸਾੜਨ ਕਰਕੇ ਹੋਣ, ਉਹਨਾਂ ਦਾ ਮੁਕਾਬਲਾ ਕਰਨਾ ਇਸ ਯੋਜਨਾ ਦਾ ਕੰਮ ਆ ਜੀ। ਟਿੱਪਣੀ ਕੋਈ ਖਾਸ ਗੱਲ ਕੀ ਹੈ ਜੀ? ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਤੇ ਰਾਜਸਥਾਨ ਨੂੰ ਇਸ ਯੋਜਨਾ ਦੇ ਅਧੀਨ ਕਵਰ ਕੀਤਾ ਜਾਵੇਗਾ। ਪਰਿਵੇਸ਼, Proactive and responsive facilitation by interactive, virtuous and environmental single window। ਇਹ ਹੈ ਜੀ ਸਿੰਗਲ ਵਿੰਡੋ। ਵਾਤਾਵਰਣ, ਵਣ, ਤਟੀ ਖੇਤਰ ਤੇ ਵਣ ਜੀਵਾਂ ਦੀ ਨਿਕਾਸੀ ਲਈ ਜੇਕਰ ਕੋਈ, ਕਈ ਵਾਰ ਕੀ ਹੁੰਦਾ, ਪ੍ਰੋਗਰਾਮ ਹੁੰਦਾ ਕੋਈ, ਸਰਕਾਰ ਦੀਆਂ ਸਕੀਮਾਂ ਹੁੰਦੀਆਂ ਨੇ, ਇਹਨਾਂ ਸਾਰੇ ਖੇਤਰਾਂ ਤੋਂ ਉਹਨਾਂ ਨੂੰ ਸਰਟੀਫਿਕੇਟ ਲੈਣਾ ਪੈਂਦਾ ਤੇ ਹੁਣ ਇਹ ਕੰਮ ਇੱਕ ਸਿੰਗਲ ਵਿੰਡੋ ਤੇ ਹੋ ਜਾਇਆ ਕਰੇਗਾ ਇਸੇ ਪ੍ਰੋਗਰਾਮ ਦੇ ਤਹਿਤ। ਅਗਲਾ ਜੀ, ਨੋ ਇੰਡੀਆ ਪ੍ਰੋਗਰਾਮ। ਜਿਹੜੇ ਭਾਰਤ ਤੋਂ ਬਾਹਰ ਰਹਿ ਰਹੇ ਪ੍ਰਵਾਸੀ ਭਾਰਤੀ ਨੇ, ਉਹਨਾਂ ਦੇ ਲਈ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹੜੇ ਭਾਰਤ ਵਿੱਚ ਤਬਦੀਲੀਆਂ ਆਉਂਦੀਆਂ ਨੇ ਉਹਨਾਂ ਨੂੰ ਜਾਣਕਾਰੀ ਦੇਣ ਦੇ ਲਈ। ਸ਼ਰਤ ਕੀ ਆ? ਅਠਾਰਾਂ ਸੌ ਅਠਾਰਾਂ ਤੋਂ ਤੀਹ ਸਾਲ ਦੀ ਉਮਰ ਹੋਣੀ ਚਾਹੀਦੀ ਆ, ਦੁਨੀਆ ਦੇ ਕਿਸੇ ਦੇਸ਼ ਦਾ ਵੀ ਹੋਵੇ, ਭਾਰਤੀ ਮੂਲ ਦਾ ਹੋਵੇ, ਤੇ ਉਹ ਇਹਦੇ ਵਿੱਚ ਅਪਲਾਈ ਕਰਕੇ ਆਪਣਾ ਜਿਹੜਾ ਓਰੀਐਂਟੇਸ਼ਨ ਜਿਹੜਾ ਕੋਰਸ ਹੁੰਦਾ ਜਾਂ ਵਰਕਸ਼ਾਪ ਹੁੰਦੀ ਆ, ਉਹ ਲਗਾ ਕੇ ਭਾਰਤ ਨੂੰ ਜਾਣ ਸਕਦਾ। ਅਗਲਾ ਜੀ, ਪ੍ਰਧਾਨ ਮੰਤਰੀ ਜਨ ਧਨ ਯੋਜਨਾ P M J D Y। ਇਹ ਹੈ ਜੀ ਵਿੱਤੀ ਖੇਤਰ ਦੀਆਂ ਸੇਵਾਵਾਂ ਜਿਵੇਂ ਬੁਨਿਆ ਜਿਵੇਂ ਬੁਨਿਆਦੀ ਬੱਚਤ ਤੇ ਜਮ੍ਹਾਂ ਖਾਤਾ, ਲੋਨ, ਬੀਮਾ ਤੇ ਪੈਨਸ਼ਨ, ਇਹਦੇ ਤੱਕ ਪਹੁੰਚ ਸੁਨਿਸ਼ਚਿਤ ਕਰਨਾ। ਦੋ ਹਜ਼ਾਰ ਚੌਦਾਂ ਵਿੱਚ ਸ਼ੁਰੂ ਕੀਤੀ ਗਈ ਸੀ। ਦੁਰਘਟਨਾ ਬੀਮਾ ਸੀ ਇਹਦੇ ਵਿੱਚ ਦੋ ਲੱਖ ਰੁਪਏ। ਅਗਲੇ ਜੀ, ਸੁਕੰਨਿਆ ਸਮਰਿੱਧੀ ਯੋਜਨਾ ਐਸ ਐਸ ਵਾਈ, ਲੜਕੀਆਂ ਦੇ ਕਲਿਆਣ ਵਿੱਚ ਵਾਸਤੇ ਸ਼ੁਰੂ ਕੀਤੀ ਸੀ ਜੀ। ਇਹ ਦੋ ਹਜ਼ਾਰ ਪੰਦਰਾਂ ਵਿੱਚ ਸ਼ੁਰੂ ਕੀਤਾ ਗਿਆ ਪ੍ਰੋਗਰਾਮ ਸੀ। ਬੇਟੀ ਬਚਾਓ ਬੇਟੀ ਪੜਾਓ ਅਭਿਆਨ ਦਾ ਇੱਕ ਉਪਭਾਗ ਹੈ ਇਹ। ਇਹਦੇ ਵਿੱਚ ਪਰਿਵਾਰ ਦੀਆਂ ਵੱਧ ਤੋਂ ਵੱਧ ਦੋ ਲੜਕੀਆਂ ਸ਼ਾਮਿਲ ਕੀਤੀਆਂ ਜਾ ਸਕਦੀਆਂ ਨੇ। ਇੰਪੋਰਟੈਂਟ ਪੁਆਇੰਟਸ ਕੀ ਨੇ? ਅਕਾਊਂਟ ਪੋਰਟੇਬਿਲਟੀ, ਇੱਕੀ ਸਾਲ ਤੋਂ ਬਾਅਦ ਜਾਂ ਉਸਦੇ ਵਿਆਹ ਹੋਣ ਤੇ ਰੁਪਏ ਕਢਵਾਏ ਜਾ ਸਕਦੇ ਨੇ। ਅਠਾਰਾਂ ਸਾਲ ਦੀ ਹੋਣ ਤੇ ਸਿੱਖਿਆ ਲਈ ਪੰਜਾਹ ਪਰਸੈਂਟ ਕਢਵਾਏ ਜਾ ਸਕਦੇ ਨੇ। ਸਟੈਂਡ ਅਪ ਇੰਡੀਆ ਸਕੀਮ, ਹਰ ਇੱਕ ਭਾਰਤੀ ਨੂੰ ਆਪਣੇ ਪੈਰਾਂ ਉੱਪਰ ਖੜਾ ਹੋਣ ਲਈ ਯੋਗ ਬਣਾਉਣਾ। ਇਹਦੀ ਕਾਰਜਕਰਤਾ ਏਜੰਸੀ ਕਿਹੜੀ ਜੀ? ਸਿਡਬੀ। ਜਿਹੜੀਆਂ ਸ਼ਡਿਊਲਡ ਕਮਰਸ਼ੀਅਲ ਬੈਂਕਾਂ ਹੁੰਦੀਆਂ ਨੇ, ਸ਼ਡਿਊਲਡ ਵਪਾਰਕ ਬੈਂਕਾਂ, ਇਹਨਾਂ ਦੀ ਹਰੇਕ ਸ਼ਾਖਾ ਵੱਲੋਂ ਦਸ ਲੱਖ ਤੋਂ ਇੱਕ ਕਰੋੜ ਰੁਪਏ ਤੱਕ ਐਸ ਸੀ, ਐਸ ਟੀ ਜਾਂ ਇੱਕ ਮਹਿਲਾ ਨੂੰ ਕਰਜ਼ਾ ਦੇਣਾ ਉਸ ਸ਼ਾਖਾ ਦੀ ਜ਼ਿੰਮੇਵਾਰੀ ਆ। ਉਹ ਸ਼ਾਖਾ ਉਸ ਨੂੰ ਕਵਰ ਕਰੇਗੀ ਤਾਂ ਕਿ ਉਹ ਸਵੈ ਰੁਜ਼ਗਾਰ ਆਪਣਾ ਪ੍ਰਾਪਤ ਕਰ ਸਕਣ।
ਪ੍ਰਧਾਨ ਮੰਤਰੀ ਵਯ, ਜਿਸ ਨੂੰ ਉਮਰ ਕਹਿੰਦੇ ਨੇ, ਵੰਦਨ ਯੋਜਨਾ, ਇਹ ਹੈ ਜੀ ਬਜ਼ੁਰਗਾਂ ਦੇ ਲਈ, ਉਹਨਾਂ ਲਈ ਪੈਨਸ਼ਨ ਅਤੇ ਬੀਮਾ ਪਾਲਿਸੀ ਹੈ ਜੀ। ਇਹ ਸੱਠ ਸਾਲ ਤੋਂ ਜਾਂ ਇਸ ਤੋਂ ਵੱਧ ਉਮਰ ਦੇ ਸੀਨੀਅਰ ਨਾਗਰਿਕਾਂ ਲਈ ਆ। ਇੱਕ ਹਜ਼ਾਰ ਜਾਂ ਬਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਮ੍ਹਾਂ ਕਰਵਾ ਸਕਦੇ ਨੇ। ਘੱਟੋ ਘੱਟ ਇੱਕ ਪੁਆਇੰਟ ਛਪੰਜਾ ਲੱਖ, ਵੱਧ ਤੋਂ ਵੱਧ ਪੰਦਰਾਂ ਲੱਖ ਰੁਪਈਆ। ਜਦੋਂ ਇਹ ਸਕੀਮ ਪੂਰੀ ਹੋ ਗਈ ਤਾਂ ਉਹਨਾਂ ਨੂੰ ਮੂਲਧਨ ਵਾਪਸ ਦਿੱਤਾ ਜਾਵੇਗਾ ਅਤੇ ਦਸ ਸਾਲਾਂ ਦੇ ਲਈ ਪੈਨਸ਼ਨ ਦਿੱਤੀ ਜਾਵੇਗੀ। ਅਗਲੀ ਹੈ ਜੀ ਪ੍ਰਧਾਨ ਮੰਤਰੀ ਮੁਦਰਾ ਯੋਜਨਾ। ਮੁਦਰਾ ਦੀ ਫੁੱਲ ਫਾਰਮ ਕੀ ਹੈ ਜੀ? Micro Units Development and Refinance Agency. ਉਦੇਸ਼ ਕੀ ਆ? ਉਦਯੋਗਾਂ ਦਾ ਨਿਰਮਾਣ ਕਰਨਾ। ਲੋਨ ਦੇ ਪ੍ਰਕਾਰ ਤਿੰਨ ਨੇ ਜੀ। ਸ਼ਿਸ਼ੂ ਦੇ ਵਿੱਚ ਪੰਜਾਹ ਹਜ਼ਾਰ, ਕਿਸ਼ੋਰ ਦੇ ਵਿੱਚ ਪੰਜਾਹ ਹਜ਼ਾਰ ਤੋਂ ਪੰਜ ਲੱਖ, ਤਰੁਣ ਦੇ ਵਿੱਚ ਪੰਜ ਲੱਖ ਤੋਂ ਦਸ ਲੱਖ। ਤਿੰਨੇ ਲੋਨ ਤੁਸੀਂ ਧਿਆਨ ਵਿੱਚ ਰੱਖਣੇ। ਗੋਲਡ ਮੋਨੀਟਾਈਜੇਸ਼ਨ ਸਕੀਮ, ਸੋਨਾ ਮੁਦਰੀਕਰਨ ਯੋਜਨਾ। ਦੇਸ਼ ਵਿੱਚ ਜਿਹੜਾ ਵਰਤਿਆ ਨਹੀਂ ਜਾਂਦਾ ਸੋਨਾ, ਜਿਹੜਾ ਆਪਣੇ ਘਰਾਂ ਦੇ ਵਿੱਚ ਪਿਆ, ਉਹਨੂੰ ਇਕੱਠਾ ਕਰਕੇ ਉਤਪਾਦਕ ਉਪਯੋਗ ਵਿੱਚ ਲਿਆਉਣਾ। ਇਹ ਇਹਦੇ ਲਈ ਇੱਕ ਸਰਕਾਰ ਨੇ ਇਨੀ ਇਨਸੈਂਟਿਵ ਇਹ ਦਿੱਤਾ ਕਿ ਜਿਹੜਾ ਇਹ ਤੋਂ ਪ੍ਰਾਪਤ ਪੈਸਾ ਹੋਵੇਗਾ ਉਹ ਟੈਕਸ ਫਰੀ ਰਹਿਣਗੇ। ਘੱਟੋ ਘੱਟ ਦਸ ਗ੍ਰਾਮ ਕੋਈ ਵੀ ਵਿਅਕਤੀ ਜਮ੍ਹਾਂ ਕਰਵਾ ਸਕਦਾ, ਉਹਦੇ ਵਿਆਜ ਉੱਪਰ ਕੋਈ ਟੈਕਸ ਨਹੀਂ ਲੱਗੇਗਾ ਜਿਹੜਾ ਉਹਨੂੰ ਮਿਲੇਗਾ। ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ, ਮੱਛੀ ਪਾਲਣ ਨਾਲ ਸੰਬੰਧਿਤ ਆ। ਨੀਲੀ ਕ੍ਰਾਂਤੀ ਲੈ ਕੇ ਆਉਣੀ ਆ। ਦੋ ਹਜ਼ਾਰ ਵੀਹ ਇੱਕੀ ਤੋਂ ਸ਼ੁਰੂ ਸੀ, ਪੱਚੀ ਚੌਵੀ ਪੱਚੀ ਤੱਕ ਇਹ ਪ੍ਰੋਗਰਾਮ ਚੱਲਣਾ। ਰਾਸ਼ਟਰੀ ਗੋਕੁਲ ਮਿਸ਼ਨ ਆਰ ਜੀ ਐਮ, ਇਹ ਹੈ ਜੀ ਸਵਦੇਸ਼ੀ ਗਾਵਾਂ ਦੀਆਂ ਨਸਲਾਂ ਨੂੰ ਤਿਆਰ ਅਤੇ ਸੁਰੱਖਿਅਤ ਕਰਨਾ। ਇਹ ਯੋਜਨਾ ਰਾਸ਼ਟਰੀ ਪਸ਼ੂ ਧਨ ਵਿਕਾਸ ਯੋਜਨਾ ਦੀ ਇੱਕ ਉਪ ਯੋਜਨਾ ਹੈ। ਛੋਟੇ ਅਤੇ ਸੀਮਾਂਤ ਕਿਸਾਨ, ਵਿਸ਼ੇਸ਼ ਕਰਕੇ ਮਹਿਲਾਵਾਂ, ਇਹਦੀਆਂ ਲਾਭਾਰਥੀ ਹੋ ਸਕਦੀਆਂ ਹਨ। ਇੱਕੀ ਬਾਈ ਸ਼ੁਰੂ ਕੀਤੀ ਸੀ ਜੀ, ਪੱਚੀ ਛੱਬੀ ਤੱਕ ਇਹ ਚੱਲੇਗੀ। ਤਰਤਾਲੀ ਨੰਬਰ ਜਿਹੜੀ ਹੈ ਜੀ ਆਪਣੀ ਰਾਸ਼ਟਰੀ ਡੇਅਰੀ ਵਿਕਾਸ ਪ੍ਰੋਗਰਾਮ। ਡੇਅਰੀ ਤੋਂ ਪਤਾ ਲੱਗਦਾ ਦੁੱਧ ਤੇ ਦੁੱਧ ਉਤਪਾਦਾਂ ਨਾਲ ਸੰਬੰਧਿਤ ਹੈ ਜੀ। ਇਹਦੀ ਇੱਕ ਇੰਪੋਰਟੈਂਟ ਹੈ ਜੀ ਕਿ ਜਾਪਾਨ ਦੀ ਇੰਟਰਨੈਸ਼ਨਲ ਕੋਆਪਰੇਸ਼ਨ ਏਜੰਸੀ ਜੀਕਾ, ਉਹਦੇ ਦੁਆਰਾ ਇਹਨੂੰ ਸਹਾਇਤਾ ਪ੍ਰਾਪਤ ਆ ਜੀ। ਇੱਕ ਜ਼ਿਲ੍ਹਾ ਇੱਕ ਉਤਪਾਦ, ਵਨ ਡਿਸਟ੍ਰਿਕਟ ਵਨ ਪ੍ਰੋਡਕਟ, ਸਾਰੇ ਜ਼ਿਲ੍ਹਿਆਂ 'ਚ ਸੰਤੁਲਿਤ ਵਿਕਾਸ ਕਰਨਾ। ਤੇ ਇਹਦਾ ਟਰਾਇਲ ਕਿੱਥੇ ਸ਼ੁਰੂ ਕੀਤਾ ਗਿਆ? ਸਭ ਤੋਂ ਪਹਿਲਾਂ ਉੱਤਰ ਪ੍ਰਦੇਸ਼ ਵਿੱਚ। Production linked incentive scheme for promoting telecom and network networking products, networking ਦੇ ਉਤਪਾਦਾਂ ਨੂੰ ਘਰੇਲੂ ਨਿਰਮਾਣ ਵਜੋਂ ਪ੍ਰੋਤਸਾਹਿਤ ਕਰਨਾ। ਸੰਪੂਰਨ ਬੀਮਾ ਗ੍ਰਾਮ ਯੋਜਨਾ, ਇਹ ਜੀ ਪੇਂਡੂ ਖੇਤਰਾਂ ਦੇ ਵਿੱਚ ਬੀਮਾ ਸੇਵਾਵਾਂ ਮੁਹੱਈਆ ਕਰਵਾਉਣਾ। ਜ਼ਿਲ੍ਹਾ ਅਧਿਕਾਰੀ ਕੀ ਕਰੂਗਾ? ਇੱਕ ਪਿੰਡ ਅਡੋਪਟ ਕਰੂਗਾ, ਚੋਣ ਕਰੂ ਇੱਕ ਪਿੰਡ ਨੂੰ ਜਿਹਦੇ ਵਿੱਚ ਘੱਟੋ ਘੱਟ ਸੌ ਪਰਿਵਾਰ ਹੋਣ ਤੇ ਕੋਸ਼ਿਸ਼ ਕਰੂਗਾ ਕਿ ਸੌ ਦੇ ਸੌ ਪਰਿਵਾਰਾਂ ਦੇ ਵਿੱਚ ਸਭ ਦਾ ਬੀਮਾ ਹੋਵੇ। ਅਗਲੇ ਜੀ ਪ੍ਰਧਾਨ ਮੰਤਰੀ WiFi Access Network Interface P M ਵਾਣੀ, ਸਾਰੇ ਭਾਰਤ ਵਿੱਚ ਬ੍ਰੌਡਬੈਂਡ ਦੀ ਸੁਵਿਧਾ ਉਪਲਬਧ ਕਰਵਾਉਣ ਨਾਲ ਸੰਬੰਧਿਤ ਹੈ ਜੀ। One Nation One Ration Card, ਜਿਹੜੇ ਰਾਸ਼ਨ ਕਾਰਡ ਬਣੇ ਹੋਏ ਨੇ ਰਾਜ ਦੁਆਰਾ ਜਾਂ ਕੇਂਦਰ ਸ਼ਾਸਿਤ ਦੁਆਰਾ ਐਨ ਐਫ ਐਸ ਏ ਤਹਿਤ, ਉਹਨੂੰ ਦੇਸ਼ ਵਿਆਪੀ ਪੋਰਟੇਬਿਲਟੀ ਲਾਗੂ ਕਰਨਾ।
ਡੇਅਰੀ ਸਹਿਕਾਰ ਸਕੀਮ, ਸਹਿਕਾਰ ਤੋਂ ਸਮਰਿੱਧੀ ਤੱਕ ਇਹ ਉਦੇਸ਼ ਹੈ ਜੀ ਇਹਦਾ। ਘੱਟੋ ਘੱਟ ਤੇ ਵੱਧੋ ਵੱਧ ਕੋਈ ਸੀਮਾ ਨਹੀਂ ਹੈਗੀ। ਕਾਰਜ ਏਜੰਸੀ ਹੈ ਇਹਦੀ N C D C, National Cooperative Development Corporation। ਦੋ ਹਜ਼ਾਰ ਪੱਚੀ ਛੱਬੀ ਤੱਕ ਚੱਲੂਗੀ। ਆਯੁਸ਼ਮਾਨ ਸਹਿਕਾਰ ਯੋਜਨਾ, ਸਿਹਤ ਸੇਵਾਵਾਂ, ਸਿੱਖਿਆ ਅਤੇ ਸੇਵਾਵਾਂ ਲਈ ਸਹਿਕਾਰੀ ਸਮਿਤੀਆਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨਾ। ਇਹਦੀ ਕਾਰਜਕਰਤਾ ਏਜੰਸੀ ਵੀ ਐਨ ਸੀ ਡੀ ਸੀ ਹੈ ਜੀ। ਧੰਨਵਾਦ ਜੀ।